ਮੌਸਮ ਦਾ ਇੱਥੇ ਪਤਾ ਨਹੀਂ ਲੱਗਦਾ ਕਦੋਂ ਬਦਲ ਜੇ। ਜਦੋਂ ਆਏ ਸੀ ਪੂਰੀ ਤਿੱਖੀ ਧੁੱਪ ਸੀਗੀ ਤੇ ਹੁਣ ਕੁਛ ਇਹੋ ਜਿਹਾ ਹੋਇਆ ਪਿਆ। ਰਾਤ ਦੇ 8:34 ਮਿੰਟ ਹੋ ਗਏ ਤੇ ਅਸੀਂ ਟਰੈਕ ਤੇ ਥੱਲੇ ਜਾਈ ਜਾਂਦੇ ਆ, ਨਾ ਅੱਗੇ ਕੁਝ ਦਿਸਦਾ ਤੇ ਨਾ ਹੀ ਪਿੱਛੇ। ਕੱਲਾ ਬਸ ਜਿੰਨਾ ਕੁ ਚਾਨਣ ਹੈ ਇਹ ਫੋਨ ਦੀਆਂ ਲਾਈਟਾਂ ਦਾ ਹੀ ਹੈ। ਹਾਲੇ ਪਤਾ ਨਹੀਂ 15 ਮਿੰਟ ਲੱਗਦੇ, 20 ਮਿੰਟ ਲੱਗਦੇ ਕਿ ਅੱਧਾ ਘੰਟਾ ਲੱਗਦਾ। ਜਮਾਂ ਸੁੰਨਾ ਹੋ ਜਾਂਦਾ ਇਸ ਟਾਈਮ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰੇ ਜਣੇ ਨੂੰ। ਸਮਾਂ ਹੋ ਗਿਆ ਸਵੇਰ ਦੇ 3:30 ਵਜੇ, ਤਰੀਕ 26 ਜੂਨ 2025। ਆਪਾਂ ਬੈਠੇ ਹਾਂ ਇਸ ਟਾਈਮ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਵਿਖੇ।
ਫਰੇਮ ਦੇ ਵਿੱਚ ਆਪਣੇ ਨਾਲ ਦਿਸਦੇ ਪਏ ਆ ਗੁਰੀ, ਸੋਨੂ ਤੇ ਰਾਹੁਲ। ਚਾਹ ਪੀ ਕੇ ਚੱਲਦੇ ਹੁਣ ਅੱਗੇ ਵੱਲ ਨੂੰ।
4:30 ਵੱਜ ਗਏ ਸਵੇਰ ਦੇ ਤੇ ਯਾਤਰਾ ਹੋ ਗਈ ਸ਼ੁਰੂ। ਚਲੋ ਜੀ ਚਲੋ।
ਗੋਬਿੰਦ ਧਾਮ ਤੋਂ ਜਦੋਂ ਆਪਾਂ ਨਿਕਲੇ ਸੀ ਉਦੋਂ ਪੂਰਾ ਹਨੇਰਾ ਸੀ ਤੇ ਹੁਣ ਦਿਨ ਥੋੜ੍ਹਾ ਜਿਹਾ ਖੁੱਲ੍ਹਿਆ। ਹੁਣ ਅੱਗੇ ਅੱਗੇ ਵੀਡੀਓ ਦਿਖਾਉਂਦੇ ਆ। ਰਸਤੇ ਦੇ ਵਿੱਚ ਵਿੱਚ ਸਿੱਧੇ ਰਸਤੇ ਵੀ ਹੈ ਤੇ ਵਿੱਚ ਦੀ ਸ਼ਾਰਟਕੱਟ ਵੀ ਆ ਜਾਂਦੇ ਆ। ਉਹ ਆਪਦੇ ਸਰੀਰ ਦੇ ਹਿਸਾਬ ਨਾਲ ਜਿਹਨੇ ਜਿਵੇਂ ਕਰਨਾ ਕਰ ਸਕਦਾ ਬੰਦਾ। ਸਵੇਰੇ 2:30 ਵਜੇ ਦੇ ਅਸੀਂ ਉੱਠੇ ਹੋਏ ਆ, ਕਿਉਂਕਿ ਰਾਤ ਦਾ ਚਾਅ ਇੰਨਾ ਸੀਗਾ ਕਿ ਸਵੇਰੇ ਜਾਣਾ ਗੁਰਦੁਆਰਾ ਸਾਹਿਬ, ਦਰਸ਼ਨ ਕਰਨੇ ਆ। ਸਮਾਨ ਅਸੀਂ ਜ਼ਿਆਦਾ ਚੱਕ ਲਿਆ ਸੀ ਨਾਲ। ਪਹਿਲਾਂ ਸੋਚਿਆ ਕਿ ਅਰਲੀ ਘਰ ਦੇ ਵਿੱਚ ਜਮ੍ਹਾਂ ਕਰਾ ਦਾਂਗੇ, ਪਰ ਉਹ ਵੀ ਖੁੱਲ੍ਹਣ ਦਾ ਸਮਾਂ ਸੀ 4, 4:30। ਫਿਰ ਉੱਥੇ ਕਿਸੇ ਲੋਕਲ ਦੁਕਾਨ 'ਤੇ ਜਮ੍ਹਾਂ ਕਰਾ ਕੇ 100 ਕੁ ਰੁਪਈਆ ਲਿਆ ਸੀ ਬੰਦੇ ਨੇ, ਉੱਥੇ ਰੱਖ ਕੇ ਆ ਗਏ ਸੀ। ਅੱਜ ਦੀ ਜਿਹੜੀ ਚੜ੍ਹਾਈ ਹੈ ਉਹ ਆਪਾਂ 6 ਕਿਲੋਮੀਟਰ ਕਰਨੀ ਹੈ ਤੇ ਜਿਹੜੇ ਰਸਤੇ ਹੈ ਐਂ ਖੜ੍ਹੇ ਤੇ ਟੁੱਟੇ ਮਿਲਣਗੇ ਵਿੱਚ ਵਿੱਚ। ਵੀਡੀਓ ਦੇ ਨਾਲ ਤੁਸੀਂ ਜੁੜੇ ਰਹੋ, ਕਿਉਂਕਿ ਲਾਸਟ 'ਤੇ ਆਪਾਂ ਇੱਥੋਂ ਤੱਕ ਦਾ ਸਾਰਾ ਖਰਚਾ, ਜੋ ਵੀ ਆਪਣਾ ਰਹਿਣ ਸਹਿਣ, ਜਿੱਥੇ ਇੱਥੇ ਜਿੰਨਾ ਵੀ ਖਰਚਾ ਹੋਇਆ, ਸਾਰੀ ਚੀਜ਼ ਦੱਸਾਂਗੇ।
ਇਹ ਦੋ ਤਿੰਨ ਸ਼ਾਰਟਕਟ 'ਚ ਚੜੇ ਆ, ਇਹਨਾਂ ਨੂੰ ਭਰੋਸਾ ਜਿਹਾ ਪੈ ਗਿਆ ਹੁਣ ਸ਼ਾਰਟਕਟ ਦਾ। ਕਿਵੇਂ ਕਰਨੀ ਮੁੰਡਿਆ? ਇੱਧਰ ਜਾਣਾ ਨਾਰਮਲ। ਦੇਖਦੇ ਆ ਪਹਿਲਾਂ ਉਹ ਕੀ ਕਰਦਾ। ਇੱਕ ਬੈਗ ਹੈ ਨਾ ਕੋਲੇ ਉਹਦੇ। ਆਹ ਪਹੁੰਚ ਗਿਆ, ਦੇਤਾ ਇਸ਼ਾਰਾ, ਕਹਿੰਦਾ ਆ ਜਾਓ।
ਆਹ ਸ਼ਾਰਟਕਟ ਦੇ ਵਿੱਚੋਂ ਆਏ ਆਪਾਂ, ਅੱਧੇ ਕੁ ਰਾਹ ਪਹੁੰਚ ਗਏ। ਨਹੀਂ, ਉਹ ਤਾਂ ਥੋੜੇ ਰਹਿ ਗਏ ਸਾਨੂੰ ਬਸ। ਹੁਣ ਚੱਲਦੇ ਹਾਂ ਤਾਂ ਨੂੰ। ਕਿਵੇਂ ਬਾਈ, ਠੀਕ ਹੈ?
ਓਕੇ, ਡਰ ਤਾਂ ਨਹੀਂ ਲੱਗਦਾ? ਨਾ ਨਾ।
ਫੇਰ ਸਹੀ ਹੈ। ਆਪਾਂ ਬੈਠੇ ਹਾਂ ਇਸ ਟਾਈਮ 12,000 ਫੁੱਟ ਦੇ ਐਲਟੀਟਿਊਡ ਤੇ, ਤੇ ਸਾਹ ਸੂ ਚੜਨ ਦਾ ਇੱਥੇ ਥੋੜਾ ਜਿਹਾ ਰਹਿੰਦਾ ਚੱਕਰ, ਸਾਹ ਜ਼ਿਆਦਾ ਫੁੱਲਦਾ। ਬਾਕੀ ਦੋ ਕੁ ਚੜਾਈਆਂ ਚੜ੍ਹ ਕੇ ਸਾਹ ਜਿਹਾ ਲਈ ਚੱਲੇ ਬੰਦਾ, ਨਿੱਕੇ ਨਿੱਕੇ ਕਦਮ ਪੱਟੀ ਚੱਲੇ।
ਇਹ ਜਗ੍ਹਾ ਇਹੋ ਜਿਹੀ ਹੈ, ਬੰਦੇ ਦੀ ਥਕਾਵਟ ਵੀ ਵੱਧਦੀ ਰਹਿੰਦੀ ਹੈ ਤੇ ਸਕੂਨ ਵੀ ਵੱਧਦਾ ਰਹਿੰਦਾ। ਜਿਵੇਂ ਜਿਵੇਂ ਉੱਪਰ ਨੂੰ ਜਾਈ ਜਾਂਦੇ ਆ, ਮਾਹੌਲ ਹੋਰ ਸੋਹਣੇ ਬਣੀ ਜਾਂਦੇ ਆ। ਆਹ ਅਗਲੇ ਕਲਿੱਪ 'ਚ ਬਾਈ ਦਿਖਾਉਂਦੇ ਆ, ਜਿਹਨੇ ਸਾਡੇ ਬੰਦਿਆਂ ਨੂੰ ਵੀ ਸ਼ਾਰਟਕਟ ਦਾ ਕਿਹਾ ਵੀ ਚਲੋ ਆਪਾਂ ਸ਼ਾਰਟਕਟ ਚੱਲਦੇ ਹਾਂ।
ਬਈ ਆ ਮੇਰੀ ਗੱਲ ਸੁਣ, ਕਿਸੇ ਦਾ ਹੁਣ ਕੋਈ ਬੁੱਢਾ ਵਾ, ਉਹਨੇ ਨਹੀਂ ਲੈਣਾ, ਕੋਈ ਚੜਦਾ ਉਹਨੇ ਲੈਣਾ ਸ਼ਾਰਟਕਟ, ਆਪਦੀ ਸਿਹਤ ਤੇ ਲੈਣਾ ਕਿਸੇ ਨੇ ਬਈ ਯਾਰ।
ਜਾਂਦਾ ਈ, ਉਹ ਜਾਂਦਾ ਈ।
ਇਹ ਥੱਲੇ ਉਤਰਦੇ ਆਹ ਸਪੀਡ ਨਾਲ, ਉੱਪਰ ਸੰਗਤਾਂ ਨੂੰ ਛੱਡ ਕੇ ਆਏ ਆ, ਇਹ ਜਾਂਦੇ ਵੇ ਥੱਲੇ।
ਉਹ ਥੱਲੇ ਤੋਂ ਆਪਾਂ ਸਵੇਰੇ 4 ਵਜੇ ਟਰੈਕ ਸ਼ੁਰੂ ਕੀਤਾ ਸੀਗਾ ਤੇ ਇੱਥੇ ਆ ਕੇ ਹੁਣ ਦਿਨ ਚੜ੍ਹ ਗਿਆ, ਇੰਨੀ ਕੁ ਵਾਟ ਕੱਢੀ ਆਪਾਂ।
ਹੁਣ ਆਪਾਂ ਚੜ੍ਹਾਈ ਚੜ੍ਹਦੇ ਚੜ੍ਹਦੇ ਗਲੇਸ਼ੀਅਰ ਦੇ ਨਾਲ ਜਿਹਾ ਰਲਣ ਲੱਗ ਗਏ ਆ। ਬਸ ਦੋ ਚਾਰ ਮੋੜ ਹੋਰ ਤੇ ਉੱਪਰੋਂ ਬਰਫ਼ ਦਿਖਣ ਲੱਗ ਗਈ। ਬਾਕੀ ਥੋੜੀ ਬਹੁਤ ਥੱਲੇ ਆ, ਉਹ ਉੱਥੋਂ ਤੱਕ ਸੰਗਤਾਂ ਹਲੇ ਜਾਂਦੀਆਂ ਪਈਆਂ। ਆਹ ਥੱਲੇ ਤੋਂ ਆਪਾਂ ਇੱਕ ਛੋਟਾ ਜਿਹਾ ਸ਼ਾਰਟਕਟ ਲੈ ਕੇ ਆਏ ਸੀਗੇ ਤੇ ਉੱਤੇ ਆ ਕੇ ਵਿਊ ਇਹੋ ਜਿਹਾ ਬਣ ਜਾਂਦਾ। ਚਲੋ ਚਲੋ।
ਚੱਲਦੇ ਚੱਲਦੇ ਆਪਾਂ ਆਹ ਬਰਫ਼ ਕੋਲੇ ਆ ਗਏ ਆ। ਇਹ ਜੰਮੀ ਹੋਈ ਹੈ ਕਿਉਂਕਿ ਪੁਰਾਣੀ ਹੈ, ਮਿੱਟੀ ਮੁੱਟੀ ਪਈ ਹੈ, ਬਰਫ਼ ਪੂਰੀ ਜੰਮੀ ਹੋਈ ਹੈ। ਇੱਥੇ ਉਹਨਾਂ ਦੀ ਥਕਾਵਟ ਤਾਂ ਜ਼ਰੂਰ ਹੋ ਜਾਂਦੀ ਹੈ, ਪਰ ਉੱਤੇ ਆ ਕੇ ਜਿਹੜੇ ਆਹ ਵਿਊ ਬਣਦੇ ਆ, ਲਹਿ ਜਾਂਦੀ ਥਕਾਵਟ। ਉਹ ਥੱਲੋਂ ਆਪਾਂ ਟਰੈਕ ਕਰਨਾ ਸ਼ੁਰੂ ਕੀਤਾ ਸੀ, ਉਧਰੋਂ ਦੀ ਘੁੰਮ ਘੁੰਮ ਕੇ ਹਲੇ ਉੱਪਰ ਜਾਣਾ। ਮਾਰ ਸਾਨੂੰ ਡੰਡਾ ਮਾੜਾ ਜਿਹਾ, ਕਿਵੇਂ ਆ?
ਠੰਡੀ ਬਹੁਤ ਆ, ਹੱਥ ਕਰਕੇ।
ਗਰਮ ਹੁੰਦੀ ਆ, ਉੱਬਲ ਜਾਣੀ ਸੀ ਉਹਨੂੰ।
ਆਪਾਂ ਉੱਬਲ ਜਾਣਾ ਸੀ।
ਚੱਕਰ ਤਾਂ ਸਾਹ ਜਿਹਾ ਫੁੱਲਦਾ, ਬੁਰਾ ਹਾਲ ਹੀ ਹੋ ਜਾਂਦਾ।
ਬਾਂਦਰਾ ਉੱਧਰ ਹੋ ਜਾ।
ਰਸਤੇ ਦੇ ਵਿੱਚ ਆਹ ਝਰਨਾ ਆਉਂਦਾ ਤੇ ਅੱਗੇ ਜਾ ਕੇ ਦੋ ਰਸਤੇ ਬਣ ਜਾਂਦੇ ਆ। ਇੱਕ ਤਾਂ ਉੱਪਰ ਉਹ ਪੌੜੀ ਚੜ੍ਹਦੀ ਆ ਉਹ ਸਾਹਮਣੇ, ਤੇ ਇੱਕ ਥੱਲੇ ਦੀ ਰਸਤਾ। ਆਪਾਂ ਜਾਵਾਂਗੇ ਥੱਲੇ ਵਾਲਾ ਰਸਤਾ, ਕਿਉਂਕਿ ਜਿਹੜਾ ਪੌੜੀ ਵਾਲਾ ਹੈ ਉਹ ਤੇ ਸਾਹ ਬਹੁਤ ਜ਼ਿਆਦਾ ਚੜ੍ਹਦਾ, ਸਾਹ ਫੁੱਲਦਾ। ਤੇ ਪੁਲ ਵੀ ਪੂਰਾ ਪੂਰਾ ਹੀ ਹੈ ਸੁੱਖ ਨਾਲ। ਥੱਲੇ ਵਾਲੇ ਰਸਤੇ ਜਾਵਾਂਗੇ, ਆਰਾਮ ਨਾਲ ਪਹੁੰਚ ਜਾਵਾਂਗੇ। ਉੱਪਰ ਪੌੜੀ ਵਾਲਾ ਰਸਤਾ ਬਣਿਆ ਤਾਂ ਨਵਾਂ ਹੈ, ਪਰ ਬਹੁਤ ਉੱਚਾ ਬਣਿਆ ਹੋਇਆ ਉਹ। ਆਹ ਦੋ ਰਸਤੇ ਬਣ ਜਾਂਦੇ ਆ, ਸਾਹਮਣੇ ਪੌੜੀ ਵਾਲਾ, ਇੱਕ ਰਸਤਾ ਇਧਰੋਂ ਜਾਂਦਾ। ਆਪਾਂ ਆਹ ਵਾਲਾ ਰਸਤਾ ਜਾਵਾਂਗੇ, ਪੌੜੀ ਜਾਂਦੀ ਉਹ ਉੱਪਰ ਤੱਕ। ਧੁੱਪ ਵਾਲਾ ਨਜ਼ਾਰਾ ਬੰਨਿਆ ਹੋਇਆ ਪੂਰਾ ਅੱਜ। ਰਸਤੇ ਦੇ ਵਿੱਚ ਜਦੋਂ ਆਉਣ ਲੱਗੇ ਸੀ ਪੁੱਛਿਆ ਸੀ, ਕਾਫੀ ਜਣੇ ਨੇ ਕਿਹਾ ਵੀ ਮੀਂਹ ਮੂੰਹ ਬਹੁਤ ਪਈ ਜਾਂਦਾ ਸੀਗਾ, ਪਰ ਚਲੋ ਇੰਨੀ ਕਿਰਪਾ ਰਹੀ ਆਪਣੇ ਤੇ ਵੀ ਉਹ ਜਿਹਾ ਕੋਈ ਚੱਕਰ ਨਹੀਂਗਾ। ਧੁੱਪ ਦਾ ਇੱਥੇ ਆਹ ਨਜ਼ਾਰਾ ਵੀ ਜਿਹੜੇ ਮੋਟੇ ਕੋਟ ਪਾਏ ਸੀ ਉਹ ਵੀ ਲਾਹਤੇ ਆਪਾਂ, ਤੇ ਰਸਤੇ ਦੇ ਵਿੱਚ ਉਹ 'ਚ ਪਤਾ ਨਹੀਂ ਲੱਗਦਾ, ਪਰ ਸਾਰੀ ਟੀ-ਸ਼ਰਟ ਪਸੀਨੇ ਦੀ ਭਿੱਜੀ ਪਈ ਹੈ। ਹੁਣ ਆਪਾਂ ਕਰਨਾ ਹੈ ਆਹ ਵਾਲਾ ਟਰੈਕ। ਬਸ ਹੁਣ ਵੱਧ ਤੋਂ ਵੱਧ ਘੰਟਾ ਜਾਂ ਡੇਢ ਘੰਟਾ, ਇੰਨੀ ਕੁ ਵਾਟ ਰਹਿ ਗਈ ਬਸ। ਚੜ੍ਹਾਈ ਚੜ੍ਹਦੇ ਚੜ੍ਹਦੇ ਆਪਾਂ ਇੱਕ ਜਗ੍ਹਾ ਤੇ ਰੁਕੇ ਹਾਂ ਤੇ ਪਿੱਛੇ ਵਿਊ ਚੈੱਕ ਕਰੋ।
ਲੈ ਲਈ ਬੁਖਾਰ ਦੀ ਦਵਾਈ? ਬੰਦਾ ਸਾਡਾ ਹੋ ਗਿਆ ਢਿੱਲਾ ਥੋੜਾ ਜਿਹਾ, ਗੋਲੀ ਦਿੱਤੀ ਹੈ। ਸੱਟੇ ਕੰਮ।
ਹਾਂ, ਓਕੇ। ਸਰੀਰ ਠੰਡਾ ਹੋ ਜਾਂਦਾ ਜਦੋਂ ਆਪਾਂ ਜ਼ਿਆਦਾ ਬੈਠ ਹੁੰਦੇ।
ਗੋਲੀ ਤੈਨੂੰ ਵੀ ਚਾਹੀਦੀ ਹੈ ਮੈਨੂੰ ਲੱਗਦਾ।
ਕਿਤੇ ਕਿਤੇ ਹੁੰਦੀ ਆ ਥਕਾਵਟ ਤੇ ਔਖਾ।
ਉੱਪਰ ਨਿਸ਼ਾਨ ਸਾਹਿਬ ਦਿਸਦੇ ਪਏ ਆ, ਬੱਦਲਾਂ ਤੋਂ ਉੱਤੇ ਦੀ ਗੱਲਬਾਤ ਹੋਈ ਪਈ ਹੈ। 10 ਵੱਜ ਗਏ ਸਵੇਰ ਦੇ ਤੇ ਆਪਾਂ ਪਹੁੰਚ ਗਏ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ।
ਰਸਤੇ ਦੇ ਵਿੱਚ ਥਕਾਵਟ ਵੀ ਹੁੰਦੀ ਹੈ, ਸਾਹ ਵੀ ਫੁੱਲਦਾ, ਪਰ ਜਿਹੜਾ ਸਾਹਮਣੇ ਮਾਹੌਲ ਦਿਸਦਾ ਪਿਆ, ਇਹ ਦੇਖ ਕੇ ਸਾਰੀ ਥਕਾਵਟ ਦੂਰ ਹੋ ਜਾਂਦੀ ਬੰਦੇ ਦੀ।
ਲਓ ਜੀ, ਕਰ ਲਓ ਦਰਸ਼ਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ। ਐਂਟਰ ਹੋ ਗਏ ਆਪਾਂ, ਹੁਣ ਜੋੜੇ ਜਮ੍ਹਾਂ ਕਰਾਉਂਦੇ ਆ ਤੇ ਉਸ ਤੋਂ ਬਾਅਦ ਇਸ਼ਨਾਨ ਕਰਾਂਗੇ। ਗੁਰੂ ਘਰ ਦੇ ਅੰਦਰ ਜਾ ਕੇ ਮੱਥਾ ਟੇਕਦੇ ਆ। ਇੱਧਰ ਆ ਗਈ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਸਾਹਮਣੇ ਨਿਸ਼ਾਨ ਸਾਹਿਬ ਤੇ ਇੱਧਰ ਬਣਿਆ ਹੋਇਆ ਜੋੜਾ ਘਰ। ਆਪਾਂ ਜੋੜੇ ਇੱਥੇ ਬਾਹਰ ਹੀ ਲਾਤੇ। ਬੋਤਲ ਕੋਟ ਰੱਖਣਾ ਰੱਖਦੇ, ਵੈਸੇ ਤਾਂ ਕਿਤੇ ਜਾਂਦਾ ਨਹੀਂ। ਵਾਹਿਗੁਰੂ। ਇਸ਼ਨਾਨ ਕਰ ਲਿਆ ਆਪਾਂ, ਇੱਕ ਵਾਰੀ ਠੰਡ ਠੁੰਡ ਚੱਕੀ ਗਈ ਪੂਰੀ।
ਇਸ਼ਨਾਨ ਕਰਕੇ ਹੁਣ ਆਪਾਂ ਜਾਂਦੇ ਪਏ ਹਾਂ ਦਰਸ਼ਨ ਕਰਨ। ਪੌੜੀਆਂ ਤੋਂ ਜਿਹੜੇ ਬੰਦੇ ਥੱਲੇ ਆਈ ਜਾਂਦੇ ਆ, ਇਹ ਦਰਸ਼ਨ ਕਰ ਆਏ ਤੇ ਆਪਾਂ ਦੂਸਰੇ ਗੇਟ ਜਾਣਾ ਥੱਲੋਂ ਦੀ।
ਵਾਹਿਗੁਰੂ ਜੀ ਬੰਦ।
ਗੁਰੂ ਘਰ ਦੇ ਵਿੱਚ ਦਰਸ਼ਨ ਕਰ ਆਏ ਆਪਾਂ। ਅੰਦਰ ਜਿਹੜੀ ਵੀਡੀਓਗ੍ਰਾਫੀ ਅਲਾਊਡ ਨਹੀਂ, ਕਿਉਂਕਿ ਅੰਦਰ ਲਾਈਵ ਚੱਲਦਾ ਹੁੰਦਾ, ਵੀਡੀਓ ਨਹੀਂ ਬਣਾਉਣ ਦਿੰਦੇ ਗੇ।
ਮਾਹੌਲ ਇੱਥੇ ਕਿਸੇ ਟਾਈਮ ਇਹੋ ਜਿਹਾ ਹੋ ਜਾਂਦਾ ਵੀ ਬੰਦੇ ਦਾ ਕੁਝ ਬੋਲਣ ਨੂੰ ਨਹੀਂ ਜੀਅ ਕਰਦਾ, ਬਸ ਐਂ ਚੁੱਪ।
ਮੌਸਮ ਦਾ ਇੱਥੇ ਪਤਾ ਨਹੀਂ ਲੱਗਦਾ ਕਦੋਂ ਬਦਲ ਜੇ। ਜਦੋਂ ਆਏ ਸੀ ਪੂਰੀ ਤਿੱਖੀ ਧੁੱਪ ਸੀਗੀ ਤੇ ਹੁਣ ਕੁਛ ਇਹੋ ਜਿਹਾ ਹੋਇਆ ਪਿਆ। ਘੰਟਾ ਕੁ ਪਹਿਲਾਂ ਜਦੋਂ ਆਏ ਸੀ ਪੂਰੀ ਧੁੱਪ ਸੀ, ਸਰੋਵਰ ਵੀ ਪੂਰਾ ਸਾਫ਼ ਦਿਖਦਾ ਸੀਗਾ ਤੇ ਗੁਰੂ ਘਰ ਵੀ। ਹੁਣ ਗੁਰੂ ਘਰ ਉੱਧਰ ਸਾਹਮਣੇ ਹੈ, ਧੁੰਦ ਦੇ ਵਿੱਚੋਂ ਦਿਖ ਨਹੀਂ ਰਿਹਾ।
ਲੰਗਰ ਹਾਲ ਦੇ ਵਿੱਚ ਹੁਣ ਆਪਾਂ ਆ ਗਏ ਹਾਂ, ਅੰਦਰ ਚੱਲ ਕੇ ਦੇਖਦੇ ਹਾਂ ਲੰਗਰ ਕਿਸ ਚੀਜ਼ ਦਾ। ਪਹਿਲਾਂ ਇੱਧਰੋਂ ਭਾਂਡੇ ਲੈ ਲਈਏ, ਚੱਲਦੇ ਹਾਂ ਫਿਰ ਅੰਦਰ ਵੱਲ ਨੂੰ।
ਲੰਗਰ ਛਕਣ ਲੱਗੇ ਆ ਹੁਣ ਆਪਾਂ, ਖਿਚੜੀ ਤੇ ਚਾਹ ਦਾ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤੋਂ 100 ਕੁ ਮੀਟਰ ਪਿੱਛੇ ਹੁੰਨੇ ਆ, ਇੱਧਰ ਬਣਿਆ ਹੋਇਆ ਮੰਦਿਰ, ਲੋਕਪਾਲ ਲਕਸ਼ਮਣ ਮੰਦਿਰ। ਇਹਦੇ ਦਰਸ਼ਨ ਕਰਦੇ ਆ।
उसके मुख से तुरंत बाहर निकल आया। तभी से जगत में जम्भाई की उत्पत्ति हुई।
ਮੰਦਿਰ ਦੇ ਵਿੱਚ ਮੱਥਾ ਟੇਕਿਆ ਆਪਾਂ ਤੇ ਟਿੱਕਾ ਲਾਤਾ ਪੰਡਤ ਜੀ ਨੇ।
ਪ੍ਰੀਤ ਲਾਈ ਹਰ ਜਨ।
ਚਲੋ ਜੀ, ਸਤਿ ਸ੍ਰੀ ਅਕਾਲ। ਸਮਾਂ ਹੋ ਗਿਆ ਹੁਣ ਦੁਪਹਿਰ ਦੇ 1 ਵਜੇ ਤੇ ਆਪਾਂ ਦਰਸ਼ਨ ਕਰਕੇ ਚੱਲੇ ਆ ਵਾਪਸ। ਪਹਿਲਾਂ ਦੂਜੇ ਰਸਤੇ ਆਏ ਸੀ, ਹੁਣ ਪੌੜੀਆਂ ਵਾਲੇ ਰਸਤੇ ਤੋਂ ਵਾਪਸ ਜਾਂਦੇ ਆ। ਹੌਲੀ ਹੌਲੀ ਇੱਥੇ ਜਿਵੇਂ ਜਿਵੇਂ ਟਾਈਮ ਵਧੀ ਜਾਂਦਾ, ਮੌਸਮ ਵੀ ਵਿਗੜਨ ਲੱਗ ਜਾਂਦਾ। ਹੁਣ ਪੂਰਾ ਮੀਂਹ ਜਿਹੇ ਵਾਲਾ ਮੌਸਮ ਬਣਿਆ ਪਿਆ।
ਜਿਹੜੀਆਂ ਸੰਗਤਾਂ ਉੱਤੇ ਆਉਂਦੀਆਂ ਪਈਆਂ ਨਾ, ਉਹਨਾਂ ਦੇ ਫੇਸ 'ਤੇ ਪਤਾ ਲੱਗਦਾ ਵੀ ਕਿੰਨੀ ਕੁ ਥਕਾਵਟ ਹੈ।
ਵਾਪਸੀ ਤੇ ਜਿਹੜੇ ਆਪਾਂ ਪੌੜੀਆਂ ਵਾਲੇ ਰਸਤੇ ਚੋਂ ਆਏ ਆ ਤੇ ਆਉਂਦੇ ਆਉਂਦੇ ਵਿਊ ਇਹੋ ਜਿਹੇ ਮਿਲਦੇ ਇੱਧਰੋਂ।
ਉਤਰਾਈ ਵੇਲੇ ਨਾ ਪੈਰ ਤਿਲਕਣ ਦਾ ਬਹੁਤ ਡਰ ਰਹਿੰਦਾ। ਇੱਥੇ ਇੱਕ ਬਾਈ ਡਿੱਗਿਆ ਪੌੜੀਆਂ ਤੋਂ ਉਤਰਦੇ ਉਤਰਦੇ, ਹਿਸਾਬ ਨਾਲ ਚੱਲਿਆ ਕਰੋ। ਹੁਣ ਆਪਾਂ ਖਰਚੇ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਦੇ ਤੁਸੀਂ ਜਿਹੜੇ ਵੀ ਕੋਨੇ ਤੇ ਹੋ, ਰਿਸ਼ੀਕੇਸ਼ ਤੱਕ ਟ੍ਰੇਨ ਤੇ ਆਓ, 400-500 ਇੰਨਾ ਕੁ ਟ੍ਰੇਨ ਦਾ ਕਿਰਾਇਆ ਹੋਊਗਾ। ਪਹਿਲੇ ਦਿਨ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੇ ਵਿੱਚ ਰੁਕੋ, ਅਗਲੇ ਦਿਨ 5 ਵਜੇ ਨਿਕਲੋ, ਟੈਕਸੀ ਮਿਲਦੀ ਉੱਥੋਂ 1000 ਰੁਪਇਆ ਪਰ ਪਰਸਨ, ਤੇ ਆ ਜਾਓ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ। ਸਵੇਰੇ 5 ਵਜੇ ਨਿਕਲੋ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਲਈ। 5 ਵਜੇ ਚੱਲ ਕੇ ਤੁਸੀਂ ਅਪਰੋਕਸ 1 ਜਾਂ 2 ਵਜੇ ਦੁਪਹਿਰ ਦੇ ਉੱਥੇ ਪਹੁੰਚ ਜਾਓਗੇ। ਗੋਬਿੰਦ ਧਾਮ ਤੋਂ ਸਵੇਰੇ ਪਹਿਲੇ ਟਾਈਮ ਨਿਕਲ ਜਾਓ 4 ਵਜੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਲਈ, ਤੇ ਉੱਪਰ ਪਹੁੰਚ ਜਾਓਗੇ 10 ਵਜੇ। ਉੱਥੇ ਜਾ ਕੇ ਇਸ਼ਨਾਨ ਕਰੋ, ਮੱਥਾ ਟੇਕੋ, 2-3 ਘੰਟੇ ਨਾਰਮਲ ਲੱਗ ਜਾਂਦੇ ਆ। ਤੇ ਉਸ ਤੋਂ ਬਾਅਦ 12-1 ਵਜੇ ਤੱਕ ਵਾਪਸ ਥੱਲੇ ਆਉਣ ਦੀ ਤਿਆਰੀ ਕਰ ਲਓ। 12, 12:30 ਚੱਲ ਕੇ ਅਸੀਂ 4 ਵਜੇ ਥੱਲੇ ਆ ਗਏ ਸੀ ਗੋਬਿੰਦ ਧਾਮ, ਤੇ ਗੋਬਿੰਦ ਧਾਮ ਤੋਂ ਸਿੱਧਾ ਥੱਲੇ ਗੋਬਿੰਦ ਘਾਟ ਅਸੀਂ ਆ ਗਏ ਸੀ 9, 9:30 ਵਜੇ ਰਾਤ ਦੇ। ਸੋ ਇਹ ਚੀਜ਼ ਦਾ ਜਿਹੜਾ ਮੋਟਾ-ਮੋਟਾ ਖਰਚਾ ਹੈ ਉਹ ਆਪਣਾ ਰਿਸ਼ੀਕੇਸ਼ ਤੱਕ ਹੈ। ਬਾਈ ਟ੍ਰੇਨ ਆਉਣਾ, ਬਾਈ ਕਾਰ ਆਉਣਾ, ਉਸ ਤੋਂ ਅੱਗੇ ਸਾਰਾ ਰਹਿਣ ਸਹਿਣ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਕਰ ਸਕਦੇ ਹੋ, ਲੰਗਰ ਛਕ ਸਕਦੇ ਹੋ। ਤੁਹਾਡਾ ਰਹਿਣ ਦਾ ਖਰਚਾ ਬਚਦਾ, ਲੰਗਰ ਦਾ ਬਚਦਾ। ਗੋਬਿੰਦ ਧਾਮ ਤੋਂ ਜਿੰਨੀ ਜਲਦੀ ਆਪਾਂ ਨਿਕਲਾਂਗੇ ਯਾਤਰਾ ਲਈ ਓਨਾ ਵਧੀਆ, ਕਿਉਂਕਿ ਮੌਸਮ ਬਦਲਣ ਦਾ ਪਤਾ ਨਹੀਂ ਲੱਗਦਾ ਕਦੋਂ 1 ਮਿੰਟ 'ਚ ਮੀਂਹ ਵਾਲਾ ਹੋ ਜਾਂਦਾ, ਬੱਦਲ ਹੋ ਜਾਂਦੇ ਆ, ਕੁਛ ਨਹੀਂ ਪਤਾ ਲੱਗਦਾ ਇੱਥੇ।
ਥੱਲੇ ਉਤਰਦੇ ਉਤਰਦੇ ਫੇਰ ਉਵੇਂ ਪਸੀਨਾ ਆਉਣ ਲੱਗ ਗਿਆ ਜਿਵੇਂ ਚੜ੍ਹਾਈ ਹੋ ਰਹੀ ਸੀਗਾ, ਕਿਉਂਕਿ ਜ਼ੋਰ ਓਨਾ ਕੁ ਲੱਗਦਾ ਥੱਲੇ ਉਤਰਦੇ, ਬਸ ਜਦੋਂ ਰੋਕਣਾ ਪੈਂਦਾ ਆਪਦੇ ਆਪ ਨੂੰ। ਹਾਂ, ਕੱਲੀਆਂ ਬ੍ਰੇਕਾਂ ਦਾ ਜ਼ੋਰ ਹੀ ਲੱਗਦਾ।
ਸ਼ਾਮ ਦੇ ਵੱਜ ਗਏ 4 ਤੇ ਆਪਾਂ ਇਸ ਜਗ੍ਹਾ ਤੇ ਪਹੁੰਚ ਗਏ ਹਾਂ। ਇੱਥੋਂ ਥੱਲੇ ਦਾ ਰਸਤਾ ਅੱਧੇ ਪੌਣੇ ਘੰਟੇ ਦਾ ਰਹਿ ਗਿਆ ਬਸ ਹੁਣ, ਤੇ ਵਾਪਸੀ ਤੇ ਜਿਹੜਾ ਸਮਾਂ ਲੱਗਦਾ ਉਹ ਚੜ੍ਹਾਈ ਨਾਲੋਂ ਅੱਧਾ ਕੁ ਲੱਗਦਾ ਬਸ।
ਆਹ ਝਰਨੇ ਦਾ ਉਹ ਵਾਲਾ ਵਿਊ ਹੈ ਜਿਹੜਾ ਸਵੇਰੇ ਆਪਾਂ ਮਿਸ ਕਰਤਾ ਸੀਗਾ, ਕਿਉਂਕਿ ਸਵੇਰੇ ਨਿਕਲੇ ਸੀ ਜਲਦੀ ਤੇ ਹਨੇਰਾ ਸੀਗਾ ਉਦੋਂ। ਇਦਾਂ ਦਾ ਵਿਊ ਬਣਦਾ ਇੱਥੇ।
ਰਸਤੇ ਦੇ ਵਿੱਚ ਇੱਕ ਦੂਜੀ ਬੜੀ ਮਸ਼ਹੂਰ ਚੀਜ਼ ਆਉਂਦੀ ਹੈ, ਫਲਾਵਰ ਆਫ ਵੈਲੀ। ਜੁਲਾਈ ਦੇ ਵਿੱਚ ਇੱਥੇ ਫੁੱਲ ਖਿੜ ਜਾਂਦੇ ਆ ਤੇ ਲੋਕ ਦੂਰ ਦੂਰ ਤੋਂ ਫੁੱਲਾਂ ਨੂੰ ਵੇਖਣ ਆਉਂਦੇ ਇੰਨੀ ਦੂਰ। ਹੁਣ ਆਪਾਂ ਜਿਹੜੇ ਮਾਹੌਲ ਦੇਖੀ ਜਾਂਦੇ ਆ, ਇਹ ਉਹ ਮਾਹੌਲ ਆ ਜਿਹੜੇ ਸਵੇਰੇ ਆਪਾਂ ਹਨੇਰੇ ਕਰਕੇ ਨਹੀਂ ਦੇਖ ਸਕੇ ਸੀ। ਉਹ ਪੁਲ ਤੋਂ ਯਾਤਰਾ ਸਟਾਰਟ ਕੀਤੀ ਸਵੇਰੇ ਤੇ ਆਹ ਸਾਰੇ ਝਰਨੇ, ਆਹ ਜਗ੍ਹਾ ਇੱਥੋਂ ਲੰਘੇ ਸੀ ਸਵੇਰੇ, ਹਨੇਰਾ ਸੀ ਪੂਰਾ।
ਪਹੁੰਚ ਗਏ ਗੁਰਦੁਆਰਾ ਸਾਹਿਬ, ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ।
ਇੱਥੇ ਆ ਕੇ ਸਾਡੇ ਨਾਲ ਕਲੋਲ ਹੋ ਗਈ। ਰਸਤੇ ਦੇ ਵਿੱਚ ਅਸੀਂ ਸੋਚੀ ਜਾਂਦੇ ਸੀਗੇ ਗੋਬਿੰਦ ਧਾਮ ਪਹੁੰਚਾਂਗੇ, ਅੱਜ ਦੀ ਸਟੇ ਉੱਥੇ ਕਰਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ। ਪਰ ਉੱਥੇ ਅਨਾਉਂਸਮੈਂਟ ਚੱਲਦੀ ਪਈ ਸੀ ਵੀ ਜਿਹੜੀਆਂ ਸੰਗਤਾਂ ਉੱਪਰੋਂ ਮੱਥਾ ਟੇਕ ਕੇ ਆ ਰਹੀਆਂ ਉਹ ਥੱਲੇ ਹੀ ਚੱਲ ਜਾਓ ਵਾਪਸ, ਕਿਉਂਕਿ ਰਸ਼ ਜ਼ਿਆਦਾ ਹੈ। ਜਿਨ੍ਹਾਂ ਨੇ ਅਗਲੇ ਦਿਨ ਮੱਥਾ ਟੇਕਣ ਜਾਣਾ ਸੀ, ਗੱਦਿਆਂ ਦਾ ਪ੍ਰਬੰਧ ਉਹਨਾਂ ਵਾਸਤੇ ਪੂਰਾ ਪੂਰਾ ਹੁੰਦਾ ਪਿਆ ਸੀਗਾ। ਇਹਨਾਂ ਦਿਨਾਂ 'ਚ ਸੰਗਤਾਂ ਦਾ ਰਸ਼ ਹੋ ਜਾਂਦਾ ਜ਼ਿਆਦਾ, ਤਾਂ ਕਰਕੇ ਫਿਰ ਸੋਚਿਆ ਸੀ ਵੀ ਚਲੋ ਥੱਲੇ ਚੱਲਦੇ ਹਾਂ। ਸਾਡੇ ਨਾਲ ਦੇ ਦੋ ਬੰਦੇ ਬਿਮਾਰ ਵੀ ਹੋ ਗਏ। ਉੱਥੇ ਰੂਮ ਵਗੈਰਾ ਵੀ ਪਤਾ ਕੀਤੇ, ਪਰ ਰੂਮ ਦਾ ਵੀ ਰੇਟ 2000 2500, ਉਹ ਕੋਈ ਏਡੀ ਰਹਿਣ ਵਾਲੀ ਗੱਲ ਵੀ ਨਹੀਂ ਸੀਗੀ, ਕਿਉਂਕਿ ਵਾਪਸੀ ਤੇ 4-5 ਘੰਟੇ ਦਾ ਰਸਤਾ ਸੀ ਸਾਰਾ। ਫਿਰ ਅਸੀਂ ਇਹੀ ਸੋਚਿਆ ਵੀ ਥੱਲੇ ਚੱਲਦੇ ਹਾਂ, ਗੁਰਦੁਆਰਾ ਸਾਹਿਬ ਹੀ ਰੁਕਾਂਗੇ ਅੱਜ ਜਾ ਕੇ। ਫਿਰ ਕੀ ਮਾਰੀ ਹਿੰਮਤ, ਤੁਰ ਪਏ ਅਸੀਂ ਥੱਲੇ ਵੱਲ ਨੂੰ।
ਸਮਾਂ ਹੋ ਗਿਆ ਸ਼ਾਮ ਦੇ 5:30 ਵਜੇ। ਉੱਪਰ ਦਰਸ਼ਨ ਕਰੇ ਆਪਾਂ ਸ੍ਰੀ ਹੇਮਕੁੰਟ ਸਾਹਿਬ ਦੇ। ਗੁਰਦੁਆਰਾ ਸਾਹਿਬ ਦਾ ਹਾਲ ਸਾਰਾ ਫੁੱਲ ਸੀਗਾ ਤੇ ਜੇ ਗੱਦੇ ਉੱਥੇ ਮਿਲਦੇ ਵੀ ਸੀ, ਜਿਵੇਂ ਕਈ ਬੰਦੇ ਝੂਠ ਮਾਰ ਕੇ ਲੈ ਲੈਂਦੇ ਵੀ ਅਸੀਂ ਸਵੇਰੇ ਮੱਥਾ ਟੇਕਣ ਹਜੇ ਜਾਣਾ, ਜਿਹੜੇ ਕਿ ਮੱਥਾ ਟੇਕ ਕੇ ਆ ਵੀ ਗਏ ਸੀ ਉੱਪਰ, ਉਹਨਾਂ ਨੂੰ ਕੋਈ ਇੱਕ ਦੋ ਗੱਦੇ ਮਿਲ ਜਾਂਦੇ ਆ, ਨਹੀਂ ਤਾਂ ਬਾਕੀ ਦਾ ਸਾਰਾ ਹਾਲ ਫੁੱਲ ਸੀਗਾ। ਤੇ ਬਾਕੀ ਉੱਥੇ ਲੋਕਲ ਹੋਟਲ ਵਗੈਰਾ ਪਤਾ ਕੀਤੇ, ਉਹ 2000 2500। ਤੁਰਨਾ ਆਪਾਂ ਨੂੰ ਸੁਬਾਹ ਫੇਰ ਜਲਦੀ ਪੈਣਾ ਸੀਗਾ। ਸ਼ਾਮ ਦੇ 6 ਵਜੇ ਨਾਲੇ ਹੈ ਤੇ ਆਪਾਂ ਵਾਪਸ ਜਾਈ ਜਾਂਦੇ ਹਾਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ। ਇਹਨਾਂ ਹੀ ਪੌੜੀਆਂ ਤੋਂ ਕੱਲ੍ਹ ਆਏ ਸੀਗੇ ਪੂਰੀ ਤਿੱਖੀ ਚੜਾਈ ਤੇ, ਤੇ ਹੁਣ ਵਾਪਸ ਜਾਂਦੇ ਪਏ ਆ। ਵਾਪਸ ਆਉਣ ਲੱਗੇ ਥੋੜ੍ਹਾ ਜਿਹਾ ਦਮ ਘੱਟ ਲੱਗਦਾ। ਸੰਗਤਾਂ ਜਿਵੇਂ ਇਸ ਟਾਈਮ ਤੱਕ ਆ ਰਹੀਆਂ 6 ਵਜੇ ਤੱਕ, ਪਰ ਹਜੇ 7, 7:30, 8 ਵਜੇ ਤੱਕ ਪਹੁੰਚਣਗੀਆਂ। ਇਸ ਗੱਲੋਂ ਅਸੀਂ ਕੱਲ੍ਹ ਸਹੀ ਰਹਿ ਗਏ, 2:30 ਵਜੇ ਉੱਥੇ ਪਹੁੰਚ ਗਏ ਸੀਗੇ ਤੇ ਗੱਦਿਆਂ ਦਾ ਪ੍ਰਬੰਧ ਵੀ ਵਧੀਆ ਹੋ ਗਿਆ। ਆਹ ਸਾਡੇ ਬੰਦੇ ਨੇ ਖੁਰਾਕ ਬਣਾ ਕੇ ਦਿੱਤੀ ਹੈ। ਹੈ ਕਾਹਦੀ ਕਾਹਦੀ ਤੁਹਾਨੂੰ ਇਹ
ਪਤਾ ਪੌੜੀਆਂ ਉਤਰਨ ਵਾਲੀ ਆ,
ਪਤਾ ਕੁਛ ਨਹੀਂ ਖੁਰਾਕ ਕਿਹੜੀ ਹੈ, ਬਸ ਖੁਰਾਕ ਹੈ, ਕਹਿੰਦਾ ਖਾ ਲਓ, ਸਹੀ ਹੈ।
ਪੌੜੀਆਂ ਉਤਰਨ ਵਾਲੀ ਆ।
ਕਹਿੰਦਾ ਮੈਨੂੰ ਡਾਕਟਰ ਨੇ ਦਿੱਤੀ ਸੀ, ਮੈਂ ਵਧੀਆ ਭੱਜਣ ਲੱਗ ਗਿਆ, ਤੁਸੀਂ ਵੀ ਖਾ ਲਓ।
ਹੁਣ ਆਪਾਂ ਪਹੁੰਚ ਗਏ ਆਹ ਪੁਲ ਕੋਲੇ। ਜਦੋਂ ਜਾਂਦੇ ਪਏ ਸੀ ਉਦੋਂ ਇਹ ਪੁਲ ਤੋਂ ਉੱਪਰ ਜਾਣ ਦਾ 4-5 ਘੰਟੇ ਲੱਗ ਗਏ ਸੀਗੇ, ਤੇ ਹੁਣ ਵਾਪਸੀ ਤੇ ਸਾਰਾ 1.5 ਘੰਟੇ 'ਚ ਕਵਰ ਹੋ ਗਿਆ। ਉਦੋਂ ਚੜਾਈਆਂ ਇਹ ਤਿੱਖੀਆਂ ਸੀ। ਇਹ ਪੁਲ ਉਹ ਪੁਲ ਹੈ ਜਿਹੜਾ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਤੋਂ ਲੈ ਕੇ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਦੇ ਵਿਚਾਲੇ ਹੀ ਆਉਂਦਾ। ਮਤਲਬ ਜਿੱਥੇ ਪੁਲ ਆ ਗਿਆ ਸਮਝ ਲਓ ਵਿਚਾਲੇ ਅੱਧੇ ਰਾਹ ਪਹੁੰਚ ਗਏ। ਤੇ ਹੁਣ ਕਈਆਂ ਨੂੰ ਇਹ ਨਾ ਲੱਗੇ ਵੀ ਧਾਰਮਿਕ ਯਾਤਰਾ ਤੇ ਆ, ਪਰਨਾ ਨਹੀਂ ਬੰਨਿਆ ਜਾਂ ਪੱਗ ਨਹੀਂ ਬੰਨੀ, ਹਨਾ। ਅਸੀਂ ਬੰਨੇ ਸੀਗੇ, ਰਸਤੇ 'ਚ ਮੌਸਮ ਖਰਾਬ ਸੀ, ਸਾਰਾ ਕੁਝ ਗਿੱਲਾ ਹੋ ਗਿਆ। ਥੋੜਾ ਥੋੜਾ ਜਿਵੇਂ ਕੋਈ ਐਕਸਟਰਾ ਚੱਕਿਆ ਸੀਗਾ ਉਹ ਚੀਜ਼ ਤਾਂ ਕਰ ਲਈ ਕਵਰ, ਤੇ ਤਾਂ ਫਿਰ ਹੁਣ ਕੈਪ ਕਰਕੇ ਹੀ ਸਾਰਨਾ ਪੈਂਦਾ ਫਿਰ।
ਇੰਨੀ ਸਫਾਈ ਦੇਣ ਦੀ ਲੋੜ ਤਾਂ ਵੈਸੇ ਨਹੀਂ ਸੀ ਆਪਾਂ ਨੂੰ, ਪਰ ਐਂ ਹੁੰਦਾ ਉਹ ਤੋਂ ਬਾਅਦ ਕੋਈ ਨਾ ਕੋਈ ਕਮੈਂਟ ਆ ਜਾਂਦਾ ਹੈ, ਉਹਦਾ ਰਿਪਲਾਈ ਕਰਨ ਨਾਲੋਂ ਚੰਗਾ ਵੀਡੀਓ 'ਚ ਹੀ ਜਵਾਬ ਦੇ ਤਾ।
ਹੁਣ ਆਪਾਂ ਵਾਪਸ ਜਾਂਦੇ ਪਏ ਆ, ਤੇ ਵਾਪਸ ਜਾਂਦੇ ਸਮੇਂ ਵੀ ਇਹੋ ਜਿਹੀਆਂ ਚੜਾਈਆਂ ਪੈਂਦੀਆਂ ਰਹਿੰਦੀਆਂ। ਬਸ ਇਹ ਨਾ ਸਮਝੋ ਵੀ ਜੇ ਵਾਪਸ ਆਉਣਾ ਤਾਂ ਇਕੱਲਾ ਥੱਲੇ ਨੂੰ ਹੀ ਹੈ ਸਾਰਾ, ਵਿੱਚ ਵਿੱਚ ਚੜਾਈ ਹੈ, ਵਿੱਚ ਵਿੱਚ ਉਤਰਾਅ ਆ ਜਾਂਦਾ ਕਿਤੇ ਨਾ ਕਿਤੇ। ਸ਼ਾਮ ਦੇ 7 ਵੱਜ ਗਏ ਤੇ ਪੁਲਨਾ ਪਿੰਡ ਇੱਥੋਂ ਹੈਗਾ 5 ਕਿਲੋਮੀਟਰ, ਜਿੱਥੇ ਆਪਾਂ ਨੂੰ ਟੈਕਸੀ ਛੱਡ ਕੇ ਗਈ ਸੀ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਤੋਂ ਪੁਲਨਾ ਤੱਕ। ਹੁਣ ਦੇਖਦੇ ਹਾਂ ਇਸ ਟਾਈਮ ਟੈਕਸੀ ਮਿਲਦੀ ਹੈ ਜਾਂ ਕੀ ਚੱਕਰ ਹੈ, ਕਿਉਂਕਿ 7 ਵੱਜ ਗਏ, ਹਲੇ 5 ਕਿਲੋਮੀਟਰ ਹੈ। ਉਹ ਜਾਂਦੇ ਦੇਖੋ ਕਿੰਨਾ ਟਾਈਮ ਲੱਗਦਾ।
ਰਾਤ ਦੇ 8 ਕੁ ਵੱਜ ਗਏ ਤੇ ਆਪਾਂ ਪੁਲਨਾ ਪਿੰਡ ਤੋਂ 15-20 ਮਿੰਟ ਦੀ ਦੂਰੀ ਤੇ ਖੜ੍ਹੇ ਹਾਂ ਤੇ ਹਨੇਰਾ ਪੂਰਾ ਫੁੱਲ ਹੋਇਆ ਪਿਆ, ਕੁਛ ਨਹੀਂ ਆਸੇ ਪਾਸੇ ਦਿਸਦਾ।
ਰਾਤ ਦੇ 8:34 ਹੋ ਗਏ ਤੇ ਅਸੀਂ ਟਰੈਕ ਤੇ ਥੱਲੇ ਜਾਈ ਜਾਂਦੇ ਆ, ਨਾ ਅੱਗੇ ਕੋਈ ਦਿਸਦਾ ਤੇ ਨਾ ਹੀ ਪਿੱਛੇ। ਕੱਲਾ ਬਸ ਜਿੰਨਾ ਕੁ ਚਾਨਣ ਹੈ ਇਹ ਫੋਨ ਦੀਆਂ ਲਾਈਟਾਂ ਦਾ ਹੀ ਹੈ। ਹਾਲੇ ਪਤਾ ਨਹੀਂ 15 ਮਿੰਟ ਲੱਗਦੇ, 20 ਮਿੰਟ ਲੱਗਦੇ ਕਿ ਅੱਧਾ ਘੰਟਾ ਲੱਗਦਾ। ਜਮਾਂ ਸੁੰਨਾ ਹੋ ਜਾਂਦਾ ਇਸ ਟਾਈਮ ਨੂੰ। ਪਿੰਡ ਪਹੁੰਚ ਗਏ ਆਪਾਂ ਪੁਲਨਾ। 4 ਬੰਦੇ ਆਪਣੇ ਸੀਗੇ, 6 ਤੋਂ ਹੋਰ ਬਾਈ ਹਰੀ ਮਿਲ ਗਏ, 9 ਬੰਦੇ ਪੂਰੇ ਹੋ ਗਏ। 4 ਬੰਦੇ ਆਪਣੇ ਸੀਗੇ, 6 ਤੋਂ ਹੋਰ ਬਾਈ ਹਰੀ ਮਿਲ ਗਏ, 9 ਬੰਦੇ ਪੂਰੇ ਹੋ ਗਏ। 9 ਬੰਦੇ ਪੂਰੇ ਹੋ ਗਏ। ਇੱਥੋਂ ਗੱਡੀ ਲੈ ਕੇ ਹੁਣ ਚੱਲਦੇ ਥੱਲੇ। ਛੁੱਟੀ ਲੈ ਜਾ ਤੁਹਾਨੂੰ ਮੜੇ ਹੈਗੀ ਥੱਲੇ ਉਤਰਾ ਜਾ। 9 ਬੰਦੇ ਹੋ ਗਏ ਆਪਣੇ ਪੂਰੇ ਤੇ ਗੱਡੀ ਮਿਲ ਗਈ। ਹੁਣ ਇੱਥੋਂ ਚੱਲਦੇ ਆ ਥੱਲੇ। ਪਿੰਡ ਪੁਲਨਾ ਆਪਾਂ ਪਹੁੰਚ ਗਏ ਆ, ਗੱਡੀ ਵਾਲਾ ਬਾਈ ਛੱਡ ਗਿਆ ਆਪਾਂ ਨੂੰ ਇੱਥੇ। ਹੁਣ ਥੱਲੇ ਥੋੜਾ ਜਿਹਾ ਟਰੈਕ ਹੈ ਉਹ ਪੁਲ ਤੱਕ ਦਾ, ਇੱਥੋਂ ਤੱਕ ਗੱਡੀਆਂ ਰੁਕਦੀਆਂ, ਇੱਦੋਂ ਅੱਗੇ ਸਾਰਾ ਆ ਜਾਂਦਾ ਪੈਦਲ ਟਰੈਕ। ਉਹ ਸਾਹਮਣੇ ਆਪਾਂ ਦੇਖ ਰਹੇ ਹਾਂ ਗੁਰੂ ਘਰ। ਉੱਥੋਂ 5 ਵਜੇ ਚੱਲੇ ਸੀ ਆਪਾਂ ਤੇ 9:15 ਵਜੇ ਇੱਥੇ ਪਹੁੰਚ ਗਏ ਆ। 4-4.5 ਘੰਟੇ ਲੱਗੇ ਆ ਬਸ। ਆਹ ਪੁਲ ਆ ਗਿਆ ਜਿੱਥੋਂ ਟਰੈਕ ਸ਼ੁਰੂ ਹੁੰਦਾ, ਗੁਰਦੁਆਰਾ ਸ਼੍ਰੀ ਗੋਬਿੰਦ ਘਾਟ।
ਇੱਥੇ ਰਾਤ ਰੁਕਾਂਗੇ ਤੇ ਸਵੇਰੇ ਜਲਦੀ ਨਿਕਲ ਪਾਂਗੇ ਰਿਸ਼ੀਕੇਸ਼ ਨੂੰ, ਤੇ ਉਸ ਤੋਂ ਬਾਅਦ ਆਪਣਾ ਉਹੀ ਵਾਪਸੀ ਦਾ ਪੰਜਾਬ ਦਾ ਰੂਟ। ਹੁਣ ਤੱਕ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।